ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਨਸ਼ਾ ਦਿਵਸ ਦੇ ਉੱਪਰ ਜੋ ਪੰਜਾਬ ਸਰਕਾਰ ਜਿਹੜੇ ਉਪਰਾਲੇ ਕਰ ਰਹੀ ਹੈ, ਅਸੀਂ ਵੀ ਅੱਜ ਉਹਨਾਂ ਨੂੰ ਇੱਕ ਅਪੀਲ ਕਰਨੇ ਚਾਹੁੰਦੇ ਹਾਂ ਕਿ ਸਾਡਾ ਜਿਹੜਾ ਪਿੰਡ ਆ ਕੋਟਲੀ ਅਬਲੂ, ਅਸੀਂ ਦੋ ਹਜ਼ਾਰ ਉੱਨੀ ਦੇ ਵਿੱਚ ਜਿਹੜੀ ਨਸ਼ਾ ਰੋਕੂ ਪਹਿਲੀ ਕਮੇਟੀ ਪੰਜਾਬ ਦੇ ਵਿੱਚ ਬਣਾਈ ਸੀ ਤੇ ਬਹੁਤ ਹੱਦ ਤੱਕ ਅਸੀਂ ਜਿਹੜਾ ਆਪਦੇ ਪਿੰਡ ਦੇ ਲੈਵਲ ਦੇ ਨੇੜੇ ਨੇੜੇ ਪਿੰਡਾਂ 'ਚ ਜਿਹੜਾ ਚਿੱਟਾ ਅਸੀਂ ਖਤਮ ਕੀਤਾ ਸੀ, ਪਰ ਕੁਝ ਕੁ ਪਰੇਸ਼ਾਨੀਆਂ ਕਰਕੇ, ਸਾਨੂੰ ਸਾਥ ਨਾ ਮਿਲਣ ਕਰਕੇ ਉਹ ਕਮੇਟੀ ਜਿਹੜੀ ਅੱਜ ਅਸੀਂ ਉਸ ਲੈਵਲ ਤੇ ਨਹੀਂ ਉਹਨੂੰ ਉਹਨੂੰ ਰਨ ਕਰ ਸਕੇ। ਤੇ ਕਿਉਂਕਿ ਸਰਕਾਰ ਹੀ ਜਿਹੜਾ ਨਸ਼ਾ ਬੰਦ ਕਰ ਸਕਦੀ ਆ, ਆਮ ਜਿਹੜੇ ਲੋਕ ਆ ਉਹ ਸਾਥ ਦੇ ਸਕਦੇ ਆ। ਤੇ ਤੁਹਾਨੂੰ ਪਤਾ ਜਿਹੜੇ ਮੇਰੇ ਚੈਨਲ ਵੀਰ, ਚੈਨਲ ਵਾਲੇ ਵੀਰ ਆ, ਜਿਵੇਂ ਡੇਲੀ ਪੋਸਟ ਵਾਲੇ ਵੀਰ ਆ, ਹੋਰ ਜਿੰਨੇ ਵੀ ਵੀਰ ਆ, ਇਹਨਾਂ ਨੇ ਸਾਰਿਆਂ ਨੇ ਸਾਡੀਆਂ ਉਦੋਂ ਵੀ ਨਿਊਜ਼ ਚਲਾਈਆਂ, ਸਾਡਾ ਸਾਥ ਵੀ ਦਿੱਤਾ। ਪਰ ਅੱਜ ਸਾਡੀ ਜਿਹੜੀ ਆ ਇਹ ਅਪੀਲ ਹੈ ਇਸ ਦਿਵਸ ਦੇ ਉੱਪਰ, ਸਰਕਾਰ ਨੂੰ ਅਪੀਲ ਆ ਵੀ ਇਹਦੇ ਲਈ ਬਹੁਤ ਵੱਡੇ ਜਿਹੜੇ ਉਪਰਾਲੇ ਕਰਨੇ ਪੈਣਗੇ। ਚਿੱਟਾ ਅੱਜ ਵੀ ਉਵੇਂ ਹੀ ਲੋਕਾਂ ਦੇ ਵਿੱਚ, ਜਿਹੜਾ ਨੌਜਵਾਨਾਂ ਦੇ ਵਿੱਚ ਉਵੇਂ ਹੀ ਜਿਹੜਾ ਅੱਜ ਲੋਕ ਨੌਜਵਾਨ ਉਹਨੂੰ ਸੇਵਨ ਕਰ ਰਹੇ ਨੇ, ਪਿੰਡ ਦੀ ਪਿੰਡ ਜਿਹੜਾ ਵੱਧਦਾ ਜਾ ਰਿਹਾ, ਹਾਲਾਂਕਿ ਮੌਤਾਂ ਵੀ ਹੋ ਰਹੀਆਂ ਬਹੁਤ ਜ਼ਿਆਦਾ, ਇਹ ਵੀ ਮੀਡੀਆ ਜਿਹੜੀ ਹੈ ਦਿਖਾਉਂਦੀ ਆ, ਸਾਰਾ ਸਰਕਾਰ ਨੂੰ ਜਿਹੜਾ ਪਤਾ ਹੀ ਹੈ। ਸੋ ਸਰਕਾਰ ਨੂੰ ਸਾਡੀ ਇਹੀ ਅਪੀਲ ਆ ਵੀ ਅਸੀਂ ਜਿਹੜੀ ਦੋ ਹਜ਼ਾਰ ਉੱਨੀ ਦੇ ਵਿੱਚ ਪੂਰੇ ਪਿੰਡ ਕੋਟਲੀ ਨਸ਼ਾ ਰੋਕੂ ਕਮੇਟੀ ਬਣਾਈ ਸੀ, ਸਾਡੇ ਅੱਜ ਵੀ ਨੌਜਵਾਨ ਕੰਮ ਕਰਨ ਨੂੰ ਜਿਹੜੇ ਤਿਆਰ ਹੈ, ਸਾਡੇ ਅੱਜ ਵੀ ਜਿਹੜੇ ਇਕੱਲੇ ਇਕੱਲੇ ਨੌਜਵਾਨ ਜਿਹੜੇ ਤਿਆਰ ਆ ਕੰਮ ਕਰਨ ਨੂੰ, ਪਰ ਉਹਨਾਂ ਨੂੰ ਸਾਥ ਚਾਹੀਦਾ। ਸੋ ਤੁਹਾਨੂੰ ਅਸੀਂ ਇਹੀ ਅਪੀਲ ਕਰਦੇ ਆਂ ਵੀ ਪੂਰਾ ਪ੍ਰਸ਼ਾਸਨ ਨਾਲ ਪੁਲਿਸ ਦਾ ਸਾਥ ਪੂਰਾ ਹੋਵੇ, ਨਾਲ ਪਿੰਡਾਂ ਦੇ ਜਿਹੜੇ ਨੌਜਵਾਨ ਉਹ ਉੱਠਣ, ਜਿਹੜੇ ਸਰਪੰਚ ਆ ਜਾਂ ਹੋਰ ਵੀ ਮੋਹਤਬਰ ਉਹ ਅੱਗੇ ਆਉਣ ਆਪਦੇ ਪਿੰਡ ਜੋ ਆਪ ਲੜਾਈ ਲੜ ਕੇ ਨਾਲ ਪ੍ਰਸ਼ਾਸਨ ਦਾ ਸਾਥ ਦੇਣ, ਤਾਂ ਜੋ ਆਪਾਂ ਜਿਹੜਾ ਨਸ਼ਾ ਇਸ ਲੈਵਲ ਤੇ ਖਤਮ ਹੋ ਸਕਦਾ। ਤੇ ਸਭ ਤੋਂ ਵੱਡੀ ਗੱਲ ਇਹ ਹੈ ਵੀ ਜੇਕਰ ਸਰਕਾਰ ਚਾਹਵੇ, ਜੇਕਰ ਸਰਕਾਰ ਚਾਹਵੇ ਤਾਂ ਚਿੱਟਾ ਇੱਕ ਹਫ਼ਤੇ ਦੇ ਵਿੱਚ ਬੰਦ ਵਾਕਈ ਹੋ ਸਕਦਾ। ਸੋ ਮੈਂ ਇਸ ਸਰਕਾਰ ਨੂੰ ਇੱਕ ਸਾਡੀ ਪੂਰੀ ਕਮੇਟੀ ਵੱਲੋਂ, ਸਾਡੇ ਜਿੰਨੇ ਵੀ ਨੌਜਵਾਨ ਮੇਰੇ ਭਰਾ ਜਿਨ੍ਹਾਂ ਨੇ ਬਹੁਤ ਵਰਕ ਕੀਤਾ, ਅੱਜ ਵੀ ਸਾਡੇ ਪਿੰਡ 'ਚ ਜਿਹੜਾ ਅਸੀਂ ਨਸ਼ਾ ਪੂਰਾ ਖਤਮ ਨਹੀਂ ਕਰ ਸਕੇ ਉਸ ਲੈਵਲ ਤੇ, ਪਰ ਫਿਰ ਵੀ ਸਾਡੀ ਪੂਰੀ ਜਿਹੜੀ ਸਰਕਾਰ ਨੂੰ ਮੰਗ ਹੈ ਵੀ ਤੁਸੀਂ ਕਿਰਪਾ ਕਰਕੇ ਇਸ ਨੂੰ ਕਿਸੇ ਸੁਚੱਜੇ ਢੰਗ ਨਾਲ ਬਹਿ ਕੇ ਵੱਡੀਆਂ ਮੀਟਿੰਗਾਂ ਕਰਕੇ ਤੁਸੀਂ ਇਸ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰੋ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਵੋਟ ਪਾਉਣ ਵਾਲਾ ਨੌਜਵਾਨ ਨਹੀਂ ਮਿਲਣਾ। ਇਹ ਸਾਡੀ ਸਭ ਤੋਂ ਵੱਡੀ ਤੁਹਾਨੂੰ ਅਪੀਲ ਹੈ ਸਰਕਾਰਾਂ ਨੂੰ। ਧੰਨਵਾਦ।